ਆਜਾ ਕਰਕੇ ਦਵਾਈ ਕਰਕੇ ਸਕੂਲ ਦੇ ਅੰਦਰ ਪੜ੍ਹਾਈ ਕਰਕੇ ਲੋਕੀ ਧਰਮ ਬਦਲ ਰਗੇ ਨੰਨ ਲੱਗਦਾ ਹੈ ਕਿ ਜੋ ਅਸੀਂ ਸਭ ਤਰਨ ਕਰਮ ਨੂੰ ਮੰਨਣ ਵਾਲੇ ਲੋਕ ਹੈ ਉਹਨਾਂ ਦੀ ਵੀ ਕਮੀ ਹੈ ਕਿ ਆਪਾਂ ਉਹਨਾਂ ਨੂੰ ਉਹਨਾਂ ਕੋਲ ਜੇ ਪ੍ਰਾਰਥਨਾ ਕਰਾਂਗਾ ਕਿ ਇਹ ਜੋ ਵਰਸ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ 350ਵਾਂ ਵਰਸ ਹੈ ਹੋਰ ਵੀ ਸਾਡੇ ਭਰਾ ਜਿਹੜੇ ਐ ਉਹ ਵਿਛੜ ਨਾ ਜਾਣ ਉਹ ਧਰਮ ਛੱਡ ਕੇ ਦੂਸਰੇ ਪਾਸੇ ਨਾ ਜਾਣ ਸਸਰੀ ਕਾ ਜੋ ਬੋਲੇ ਸੁਨਹਾਰਾ ਵਾਹਿਗੁਰੂ ਜੀ ਕਾ ਖਾਲਸਾ ਆਂ ਦੇ ਇਤਿਹਾਸ ਦੇ ਨਾਲ ਜੁੜਿਆ ਸੋ ਹੁਣ ਬੜੇ ਸਤਿਕਾਰ ਜੋ ਜੋ ਰਾਜੀ ਜਿਹਾ ਤਤਸ਼੍ਰੀ ਗਿਐਸ਼ਵਰ ਸਾਹਿਬ ਤੋਂ ਪਹੁੰਚ ਗਿਆ ਹੈ ਸੋ ਉਹਨਾਂ ਨੇ ਆਪ ਜੀਆਂ ਦੇ ਦਰਸ਼ਨ ਕਰਨੇ ਨੇ ਉਹਨਾਂ ਤੋਂ ਪਹਿਲਾਂ ਬੜੇ ਸਤਿਕਾਰ ਜੋ ਸੰਤ ਬਾਬਾ ਗੁਰਵਤਨ ਸਿੰਘ ਜੀ ਆਸਵਾਸ ਪਾਦਰ ਬਾਬਾ ਬਿਤੀਚੰਦ ਸਾਹਿਬ ਉਹਨਾਂ ਦਾ ਨਾਮ ਸੋ ਉਥੇ ਹੀ ਹਾਜ਼ਰੀਆਂ ਭਰ ਰਹੇ ਹਨ ਸੰਤ i ਤਨ ਮੁਕਤ ਜਨ ਆਇਆ ਜਿਸ ਪਰ ਸਾਥ ਸਭ ਜਗ ਤੰਤਰਾਇਆ ਜਨ ਆਗਮਕ ਹੈ ਸਵਾਉ ਜਮ ਤੇ ਸੰਕਿਤ ਆਵੇ ਆਪ ਰੂਪਤ ਮੁਕਤ ਕਰੇ ਸੰਸਾਰ ਨਾਨਕ ਉਸ ਜਨ ਕੋ ਸਦਾ ਨਮਸਕਾਰ वाह खालसा वाह की फतेह जमया पूत भगत गोविंद का प्रगटिया साम है लिखया तुरका धन धन पिता धन धन कुल धन धन सो जनि ਜਨਗੁਰ ਜਣਿਆ ਮਾਈ ਐਸੇ ਸੂਲਬੀਰ ਬਹਾਦਰ ਯੋਧੇ ਜਿਨ੍ਹਾਂ ਨੇ ਨਕੀਆਂ ਜਿਨ੍ਹਾਂ ਨੇ ਵੱਡੇ ਸਾਕੇ ਕਰਕੇ ਦਿਖਾਏ ਸੈਭਜਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ 1698 ਨੂੰ ਗੁਰਦੇਵ ਮਾਤਾ ਮਤਾ ਜੀਤ ਕੌਰ ਜੀ ਦੀ ਪਵਿੱਤਰ ਕੋਖ ਤੋਂ ਗੁਰਕਲਗੀ ਤਰਪੇ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਘਰ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੋ ਅੱਜ ਉਹਨਾਂ ਦੀ ਮਿਸਲ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਮਿਸਲ ਮਿਸਲ ਸ਼ਹੀਦਾਂ ਦਾ ਸਾਹਿਬ ਜادہ ਬਾਬਾ ਫਤਿਹ ਸਿੰਘ ਦੀ ਤਾਨਾ ਦਲ ਗਸੇ ਬੰਦੀਆਂ ਵੱਲੋਂ 8 ਸਾਲ ਦੀ ਤਰ੍ਹਾਂ ਗੁਰਮਤ ਸਮਾਗਮ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕਰਵਾਏ ਗਏ 10 ਤਰੀਕ ਤੋਂ ਲੈ ਕੇ ਸ੍ਰੀ ਖੰਡ ਜ ਆਪਾਂ ਦੀ ਲੜੀ ਉਸ ਤੋਂ ਪਹਿਲਾਂ ਨਗਰ ਨਗਰ ਵਿੱਚ ਜਾ ਕਰਕੇ ਰਾਤਨੀ ਦੀਵਾਨ ਸਵੇਰ ਦੀਆ ਪ੍ਰਭਾਤ ਪੇਰੀਆਂ ਤੇ ਅੱਜ 14 ਦਸੰਬਰ ਦਿਨ ਐਤਵਾਰ ਨੂੰ ਅੰਮ੍ਰਿਤ ਵੇਲੇ ਪੰਜ ਖਾਣ ਪਾ ਸਾਹਿਬ ਜੀ ਦਾ ਭੋਗ ਪ੍ਰੰਤ ਬਾਹਰ ਖੁੱਲੇ ਪੰਡਾਲ ਨਾਲ ਦੀਵਾਨ ਸਜੇ ਸਜੇ ਹੋਏ ਦੀਵਾਨਾਂ ਅੰਦਰ ਸ੍ਰੀ ਹਰਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਜਥੇ ਇਸੇ ਤਰ੍ਹਾਂ ਤਖਤ ਸ੍ਰੀ ਕੇਸਗੜ ਸਾਹਿਬ ਜੀ ਦਾ ਹਜ਼ੂਰੀ ਰਾਗੀ ਜਥਾ ਇਸ ਤਰ੍ਹਾਂ ਸੰਤ ਬਾਬਾ ਤਾਂਜੀ ਸਿੰਘ ਦੀ ਨਿੱਕੇ ਘੁੰਮਣ ਵਾਲੇ ਮਹਾਂਪੁਰਸ਼ਾਂ ਦਾ ਜਥਾ ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ ਤੇ ਬੀਬੀ ਸਾਹਿਬ ਵਾਲਿਆਂ ਦਾ ਜਥਾ ਇਸੇ ਤਰ੍ਹਾਂ ਪਗਸਰੀ ਕੇਸ ਦਾ ਸਾਹਿਬ ਜਿਹਦੇ ਹੈੱਡ ਗ੍ਰੰਥੀ ਯਾਨੀ ਜੁਗਿੰਦਰ ਸਿੰਘ ਜੀ ਤੇਨਾਂ ਨੇ ਸੰਗਤਾਂ ਨੂੰ ਗੁਰਬਾਣੀ ਦੁਆਰਾ ਨਿਹਾਲ ਕੀਤਾ ਉੱਥੇ ਯਾਨੀ ਕੁਲਦੀਪ ਸਿੰਘ ਜੀ ਗੜਗੱਜ ਜੋ ਆਊਟ ਆਫ ਸਟੇਟ ਗਏ ਹਨ ਉਹਨਾਂ ਵੱਲੋਂ ਯਾਨੀ ਜੁਗਿੰਦਰ ਸਿੰਘ ਜੀ ਜੋ ਹੈੱਡ ਗ੍ਰੰਥੀ ਸਹਿਬਾਨ ਅਤੇ ਉਹਨਾਂ ਦੇ ਪੀਏ ਸਰਦਾਰ ਹਰਦੇਵ ਸਿੰਘ ਜੀ ਇਸੇ ਤਰ੍ਹਾਂ ਮੀਟ ਮੈਨੇਜਰ ਅਨੁਭੋਕੇ ਹਰਦੇਵ ਸਿੰਘ ਜੀ ਜੋ ਗਿਆਨੀ ਤਲਵੰਤ ਸਿੰਘ ਜੀ ਸਾਚਕਨਵਾਸੀ ਜਹਦਾ ਤਲਵੰਤ ਸਿੰਘ ਜੀ ਦੇ بیٹے ਇਸ ਤਰ੍ਹਾਂ ਭਾਈ ਘਰੋਸ਼ ਸਿੰਘ ਜੀ ਭਾਈ ਸੁਖਾ ਸਿੰਘ ਜੀ ਹੋਰ ਬਿਆੰਤ ਜਥਿਆਂ ਨੇ ਸੋਚੇ ਸਾਡੇ ਚੰਬੇਵਾਲ ਦੇ ਐਮਐਲਏ ਸ੍ਰੀ ਅਸ਼ਾ ਕੁਮਾਰ ਜੀ ਇਸ ਤਰ੍ਹਾਂ ਹੋਰ ਗੁਰਮਖ ਪਿਆਰੇ ਪਤਵੰਤੇ ਸੱਜਣਾਂ ਵੱਲੋਂ ਹਾਜ਼ਰੀ ਲਵਾਈ ਗਈ ਸੋ ਦਾਸ ਬਲੋਂ ਸਾਬਜਾਦਾ ਬਾਬਾ ਫਤਿਹ ਸਿੰਘ ਤਾਨਾਦਲ ਬਲੋਂ ਗੁਰਕੀਆ ਸੰਗਤਾਂ ਦਾ ਵੱਡਾ ਮੁੱਲਾ ਸਹਿਯੋਗ ਮਿਲਿਆ ਤ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਉੱਥੇ ਪ੍ਰਸ਼ਾਦ ਪਰ ਫਾਸ ਲਾਈਵ ਦਾ ਅਤੇ ਜਿੰਨੇ ਵੀ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਕਮੇਟੀ ਆ ਸਾਰੇ ਪੱਤਰਕਾਰਾਂ ਨੇ ਆ ਕੇ ਕਵਰੇਜ ਕੀਤੀ ਹੈ ਸੋ ਸਾਰੇ ਪੱਤਰਕਾਰਾਂ ਦਾ ਜਿਵੇਂ ਇਕੱਲੇ-ਇਕੱਲੇ ਦਾ ਨਾਮ ਲੈਣ ਲੱਗਾ ਤੇ ਕੋਈ ਵਿਸਰ ਜਾਂਦਾ ਸੋ ਸਾਰੇ ਪੱਤਰਕਾਰ ਵੀ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਸਾਰਿਆਂ ਦਾ ਸੁਮੇਚਿਤ ਤੌਰ ਤੇ ਦਾਸ ਧੰਨਵਾਦ ਕਰਦਾ ਹਾਂ ਕਿਉਂਕਿ ਸਾਬ ਜੀ ਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਜਿਹੜਾ ਸੰਦੇਸ਼ ਹੈ ਇਹ ਮੀਡੀਆ ਰਾਹੀਂ ਸਾਰੀ ਦੁਨੀਆ ਵਿੱਚ ਪਹੁੰਚਾਇਆ ਜਾ ਰਿਹਾ ਹੈ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦੇ ਚਾਨਣਾ ਵਿੱਚ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਮਾੜੇ ਸਮਾਜ ਮਾੜੇ ਅੰਸ਼ਾਂ ਤੋਂ ਬਚਾ ਕੇ ਗੁਰਚਾਨਣਾ ਜੋੜ ਕੇ ਆਪਣਾ ਜੀਵਨ ਤੇ ਆਪਣੇ ਬੱਚਿਆਂ ਦਾ ਜੀਵਨ ਨੂੰ ਗੁਰਮਤਿ ਅਨਸਾਰ ਗੁਰੂ ਕੀ ਬਾਣੀ ਅਨੁਸਾਰ ਢਾਲ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੇ ਗੁਰੂ ਘਰ ਲੰਗਰ ਦਾ ਟੁੱਟ ਵਰਤਾਇਆ ਜਾ ਰਿਹਾ ਹੈ ਹਨ ਸੋ ਸਾਰੇ ਸੇਵਾਦਾਰਾਂ ਦਾ ਸਾਰੀਆਂ ਸੰਗਤਾਂ ਦਾ ਵਸ਼ੇਸ਼ ਕਰਕੇ ਸਾਰੀਆਂ ਸੰਗਤਾਂ ਦਾ ਫੇਰ ਦੁਆਰੇ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ